ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਕੋਈ ਪੰਜਾਬੀ ਸਿੰਗਰ ਸਮਾਜ ਨੂੰ ਵਧੀਆ ਮੈਸੇਜ ਦਿੰਦਾ ਹੈ, ਤਾਂ ਉਹਦੀ ਤਾਰੀਫ ਵੀ ਮੈਂ ਬਹੁਤ ਵਾਰ ਕੀਤੀ ਹੈ। ਜਿਹੜੇ ਵਧੀਆ ਗਾਣੇ ਕੋਈ ਸਮਾਜ ਨੂੰ ਸੇਧ ਵਾਸਤੇ ਕਲਾਕਾਰ ਗਾਉਂਦੇ ਨੇ, ਤੇ ਉਹਨਾਂ ਗਾਣਿਆਂ ਪ੍ਰਤੀ ਦੋ ਸ਼ਬਦ ਮੈਂ ਆਪਣੇ ਚੈਨਲ ਤੇ ਬੋਲ ਵੀ ਦਿੰਦਾ ਹਾਂ। ਪਰ ਜਦੋਂ ਕਈ ਸਿੰਗਰ ਇਹੋ ਜਿਹੇ ਨੇ ਜਿਹੜੇ ਇੱਕ ਕਮੀਨਗੀ, ਕਤੀੜਪੁਣਾ ਜਾਂ ਲੋਫਰ ਬੈਲੀਪੁਣਾ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਉਦੋਂ ਛਿੱਤਰ ਫੇਰਨਾ ਵੀ ਜ਼ਰੂਰੀ ਹੁੰਦਾ ਹੈ। ਗੁਲਾਬ ਸਿੱਧੂ ਦਾ ਇੱਕ ਗਾਣਾ ਰਿਲੀਜ਼ ਹੋਇਆ, ਜੱਟਾ ਲਵ you. ਉਹਦੇ ਵਿੱਚ ਤੇਰੇ ਲਈ ਮੁਗਲਾਂ ਦੇ ਕਿਲੇ ਲੁੱਟ ਲੂੰ, ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ, ਇਹ ਵਰਡ ਜਿਹੜੇ ਆ, ਬੋਲ ਜਿਹੜੇ ਆ, ਰਾਈਟਰ ਵੱਲੋਂ ਲਿਖੇ ਗਏ ਨੇ। ਮੈਂ ਇੱਥੇ ਇੱਕ ਜਿਹੜੀ ਬੇਨਤੀ ਕਰਨੀ ਆ ਨਾ, ਉਹਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ, ਸੀਰੀਅਸ ਲਿਓ। ਹੁਣ ਇਹ ਜਿਹੜਾ ਗੁਲਾਬ ਸਿੱਧੂ ਹੈ, ਇਹ ਜੱਟ ਫੈਮਿਲੀ ਨੂੰ ਬਿਲੋਂਗ ਕਰਦਾ ਹੈ, ਜੱਟ ਪਰਿਵਾਰ ਵਿੱਚੋਂ। ਇਹਦੀ ਥਾਂ ਤੇ ਜੇ ਕਿਸੇ ਗਰੀਬ ਪਰਿਵਾਰ ਦਾ ਕੋਈ ਸਿੰਗਰ ਹੁੰਦਾ ਮਾੜਾ ਮੋਟਾ, ਉਹਦੇ ਤੇ ਹੁਣ ਨੂੰ ਪਰਚਾ ਹੋ ਜਾਣਾ ਸੀ, ਹੋ ਸਕਦਾ ਉਹਦੇ ਛਿੱਤਰ ਵੀ ਪੈ ਜਾਂਦੇ। ਪਰ ਇਹਦੇ ਵੀ ਹੁਣ ਛਿੱਤਰ ਰੜਕਦੇ ਨੇ, ਪੈਣੇ ਚਾਹੀਦੇ ਆ। ਹਾਲਾਂਕਿ ਕਾਫੀ ਸਰਪੰਚਾਂ ਨੇ ਰੋਸ ਕੀਤਾ ਕਿ ਪਰਚਾ ਹੋਣਾ ਚਾਹੀਦਾ, ਔਰ ਇਹਨੇ ਇੱਕ ਛੋਟੀ ਜਿਹੀ ਕਲਿੱਪ ਵਾਇਰਲ ਕੀਤੀ, ਉਹਦੇ ਚ ਮਾਫੀ ਮੰਗੀ ਹੈ। ਇਹ ਲਗੌੜਾਂ, ਇਹ ਕਤੀੜਾਂ ਪਤਾ ਕਿਉਂ ਕਰਦੀਆਂ ਨੇ? ਜਦੋਂ ਉਹਨਾਂ ਨੂੰ ਪਤਾ ਹੋਵੇ ਵੀ ਹੁਣ ਅਸੀਂ ਥੋੜ੍ਹਾ ਜਿਹਾ ਡਾਊਨ ਹੋ ਗਏ ਸੋਸ਼ਲ ਮੀਡੀਆ ਤੇ, ਸਾਡੇ ਪ੍ਰੋਗਰਾਮ ਘਟ ਗਏ ਆ ਔਰ ਸਾਡੇ ਗਾਣੇ ਉੱਦਾਂ ਚੱਲਦੇ ਨਹੀਂ, ਫਿਰ ਕੋਈ ਨਾ ਕੋਈ ਇਹੋ ਜਿਹੀ ਇਹ ਅੱਗ ਲਾਉਂਦੇ ਹੁੰਦੇ। ਔਰ ਇਹਦੇ ਤੇ ਵੀ ਪਰਚਾ ਹੋਣਾ ਚਾਹੀਦਾ ਗੁਲਾਬ ਸਿੱਧੂ ਤੇ, ਜਿਹੜਾ ਇਹਦਾ ਗੀਤਕਾਰ ਹੈ ਉਹਤੇ ਵੀ ਹੋਣਾ ਚਾਹੀਦਾ। ਕਿ ਸਮਾਜ ਨੂੰ ਕੀ ਦੇਣ ਤੁਹਾਡੀ, ਸਮਾਜ ਨੂੰ ਕੀ ਸਮਝਾਉਣਾ ਚਾਹੁੰਦੇ, ਕੀ ਮੈਸੇਜ ਦੇਣਾ ਚਾਹੁੰਦੇ ਹੋ? ਕੀ ਇੱਕ ਸਿਰ ਫਿਰਿਆ ਫੁਕਰਾ ਆਸ਼ਿਕ ਮੁਗਲਾਂ ਦੇ ਕਿਲੇ ਲੁੱਟ ਸਕਦਾ? ਅੱਜ ਤੱਕ ਹੋਇਆ ਕਦੇ? ਰਾਂਝਾ, ਹੀਰ, ਮਿਰਜ਼ਾ ਸਾਹਿਬਾਂ, ਸੱਸੀ ਪੁੰਨੂ, ਇਹ ਆਸ਼ਿਕ ਸਾਡੇ ਗਾਇਕਾਂ ਨੇ ਗਾਏ ਹੈ, ਇਹਦੇ ਕਿੱਸੇ ਗਾਏ। ਪਰ ਇਹਨੇ ਜਿਹੜੇ ਮੈਂ ਇਹ ਆਸ਼ਿਕਾਂ ਦੀ ਗੱਲ ਕੀਤੀ ਹੈ, ਕੋਈ ਚੰਗਾ ਕੰਮ ਕੀਤਾ? ਕੋਈ ਜੰਗ ਲੜੇ ਨੇ ਇਹ?
ਮਿਰਜ਼ਾ ਵੀ ਜਦੋਂ ਥਾਪੀਆਂ ਮਾਰਦਾ ਸੀ, ਹਾਲਾਂਕਿ ਉਹ ਕਲਾਕਾਰਾਂ ਦੀਆਂ ਕਰਤੂਤਾਂ ਹੁੰਦੀਆਂ ਨੇ ਕਿ ਮੈਂ ਸੂਰਜ ਚੌਰਸ ਕਰ ਦੂੰਗਾ ਤੀਰਾਂ ਦੇ ਨਾਲ, ਕੱਲਾ ਕੱਲਾ ਤੀਰ ਹਿੱਕ ਵਿੱਚੋਂ ਕੱਢ ਦੂੰ ਤੇਰੇ ਭਰਾਵਾਂ ਦੇ, ਇਹੋ ਜਿਹਾ ਕੁਛ ਉੱਥੇ ਬਕਵਾਸ ਕੀਤਾ। ਜ਼ਿਆਦਾ ਤੌਰ ਤੇ ਸਾਡੇ ਕਲਾਕਾਰ ਇਹ ਚੀਜ਼ਾਂ ਗਾਉਂਦੇ ਹੁੰਦੇ। ਪਰ ਕੀ ਕੋਈ ਇਹੋ ਜਿਹਾ ਆਸ਼ਿਕ ਹੈਗਾ ਹੁਣ ਜਿਹੜਾ ਮੁਗਲਾਂ ਦੇ ਕਿਲੇ ਲੁੱਟ ਸਕਦਾ ਹੋਵੇ ਔਰ ਸਣੇ ਸਰਪੰਚ ਪੂਰੇ ਪਿੰਡ ਨੂੰ ਕੁੱਟ ਸਕਦਾ ਹੋਵੇ? ਮਤਲਬ ਗੁਲਾਬ ਸਿੱਧੂ ਤੇ ਜਾਂ ਜਿਹੜਾ ਇਹ ਗੀਤ ਦਾ ਰਾਈਟਰ ਹੈ, ਗੀਤਕਾਰ ਹੈ, ਉਹਦੇ ਤੇ ਪਰਚਾ ਹੋਣਾ ਚਾਹੀਦਾ। ਕੱਲਾ ਪਰਚਾ ਨਹੀਂ, ਇਹਨਾਂ ਨੂੰ ਨਾ ਕਾਲੇ ਮੂੰਹ ਕਰਕੇ, ਛਿੱਤਰਾਂ ਦਾ ਹਾਰ ਪਾ ਕੇ, ਖੋਤੇ ਤੇ ਬਹਾ ਕੇ ਦੋ ਚਾਰ ਪਿੰਡਾਂ ਵਿੱਚ ਜਲੂਸ ਕੱਢਣਾ ਚਾਹੀਦਾ ਇਹਨਾਂ ਦਾ, ਫਿਰ ਇਹਨਾਂ ਦੀ ਅਕਲ ਟਿਕਾਣੇ ਆਵੇ। ਬਥੇਰੇ ਯਾਰ ਵਧੀਆ ਗੀਤਕਾਰ ਨੇ, ਵਧੀਆ ਸਿੰਗਰ ਨੇ, ਜਿਨ੍ਹਾਂ ਗਾਣਿਆਂ ਵਿੱਚੋਂ ਸਮਾਜ ਨੂੰ ਮਾੜੀ ਮੋਟੀ ਸੇਧ ਮਿਲਦੀ ਹੈ। ਜੇ ਬਹੁਤੇ ਗੀਤਕਾਰਾਂ ਵਿੱਚੋਂ ਜੇ ਗੱਲ ਕਰਨੀ ਹੋਵੇ ਨਾ, ਜਿਵੇਂ ਚਰਨ ਲਖਾਰੀ ਹੈ, ਲਾਹੌਰ ਗਾਣਾ ਉਹਦਾ ਆਇਆ ਸੀਗਾ, ਔਰ ਹੋਰ ਕਾਫੀ ਗਾਣੇ ਬਾਵੇ ਨੇ ਉਹਦੇ, ਰਣਜੀਤ ਬਾਵੇ ਨੇ ਗਾਏ ਆ। ਤੇ ਇੱਕ ਮੁੰਡਾ ਸਾਹਿਬ ਪਨਗੋਟਾ ਕਰਕੇ ਹੈ, ਉਹ ਵਧੀਆ ਲਿਖਦਾ ਹੈ, ਗਾਉਂਦਾ ਵਧੀਆ। ਕੰਵਰ ਗਰੇਵਾਲ ਸਾਹਿਬ ਨੇ, ਹਰਭਜਨ ਸਿੰਘ ਮਾਨ ਨੇ, ਸਤਿੰਦਰ ਸਰਤਾਜ ਸਭ ਤੋਂ ਟੌਪ ਦੇ ਗਾਣੇ ਲਿਖਦੇ ਆ ਤੇ ਸਭ ਤੋਂ ਟੌਪ ਦਾ ਗਾ ਰਹੇ ਨੇ। ਉਹਨਾਂ ਲੋਕਾਂ ਦੀ ਗੱਲ ਕਰਦੇ ਹਾਂ ਆਪਾਂ। ਪਰ ਕੀ ਇਹੋ ਜਿਹੇ ਜਿਹੜੇ ਫੁਕਰੇ ਸਿੰਗਰ ਨੇ, ਹੁਣ ਇਦਾਂ ਦੀਆਂ ਭਸੂੜੀਆਂ ਪਾ ਕੇ ਆਪਣੇ ਆਪ ਨੂੰ ਹਾਈਲਾਈਟ ਕਰਦੇ ਨੇ, ਕੇਵਲ ਆਪਣੀ ਮਸ਼ਹੂਰੀ ਲਈ ਕਰਦੇ ਨੇ? ਪਿੰਡ ਦੇ ਵਿੱਚ ਕੋਈ ਸਰਪੰਚ ਇਹੋ ਜਿਹਾ ਹੈ ਨਹੀਂ ਜਿਹੜਾ ਫੜ ਕੇ ਛਿੱਤਰ ਫੇਰ ਸਕੇ ਚਾਰ ਇਹਦੇ? ਕੀ ਗੱਲ? ਜੇ ਇਹਦੀ ਥਾਂ ਤੇ ਕਿਸੇ ਗਰੀਬ ਘਰ ਦਾ ਬੱਚਾ ਹੁੰਦਾ ਨਾ, ਮੈਂ ਜਾਤੀ ਤੌਰ ਤੇ ਸ਼ਬਦ ਨਹੀਂ ਵਰਤਣੇ, ਤਾਂ ਹੁਣ ਨੂੰ ਲੋਕਾਂ ਨੇ ਜਲੂਸ ਕੱਢ ਦੇਣਾ ਸੀ। ਪਰ ਇਹ ਸਿੱਧੂ ਹੈ, ਜੇ ਸਿੱਧੂ ਗੋਤ ਹੁੰਦਾ ਫਿਰ ਨਾਲ ਸਾਹਿਬ ਲੱਗ ਜਾਂਦਾ, ਪਰ ਛਿੱਤਰਾਂ ਦੀ ਘਾਟ ਹੈ। ਔਰ ਜਿਹੜਾ ਇਹ ਗੀਤ ਦਾ ਰਾਈਟਰ ਹੈ ਗਾਣੇ ਦਾ ਤੇ ਗੁਲਾਬ ਸਿੱਧੂ, ਪਹਿਲਾਂ ਵੀ ਜਦੋਂ ਇਹਦੇ ਕਈ ਵਾਰ ਪੋਡਕਾਸਟ ਲੋਕਾਂ ਨੇ ਭੇਜੇ ਸੁਣੇ, ਉਹਦੇ ਵਿੱਚ ਗਪੌੜ ਮਾਰਦਾ ਹੁੰਦਾ, ਬਾਈ ਅਸੀਂ ਫੀਮ ਖਾ ਲਈ, ਬਾਈ ਅਸੀਂ ਐਂ ਕਰ ਲਿਆ। ਨਾਲ ਕਤੀੜ ਕੋਲੇ ਨਾ ਮਾਲਾ ਫੜੀ ਹੁੰਦੀ ਹੈ। ਮਾਲਾ ਤਾਂ ਹੁਣ ਰਿਵਾਜ ਹੀ ਬਣ ਗਿਆ, ਹਰੇਕ ਹੀ ਹੱਥ 'ਚ ਪਾ ਕੇ ਬਹਿ ਜਾਂਦਾ ਵੀ ਲੋਕਾਂ ਨੂੰ ਭੁਲੇਖਾ ਪਵੇ ਵੀ ਅੰਦਰੋਂ ਤਾਂ ਇਹ ਰੱਬ ਨਾਲ ਜੁੜਿਆ ਹੋਇਆ, ਇਹ ਤਾਂ ਬਾਹਰੋਂ ਗਾਣੇ ਗਾਉਂਦੇ। ਇਦਾਂ ਹੀ ਉਹ ਦਲਜੀਤ ਦੀ ਕਰਤੂਤ ਸਾਹਮਣੇ ਆਈ। ਉਹ ਬੈਗ ਦੇ ਵਿੱਚ ਕਹਿੰਦਾ ਮੇਰੇ ਕੋਲੇ ਸੁਖਮਨੀ ਸਾਹਿਬ ਦਾ ਗੁਟਕਾ ਫੜਿਆ ਹੋਇਆ, ਗੁਟਕਾ ਵੀ ਫੜਿਆ ਹੋਇਆ ਤੇ ਨਾਲ ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ, ਇਦਾਂ ਦੇ ਗਾਣੇ ਵੀ ਗਾਉਂਦੇ। ਜਾਣੀ ਕਿ ਜੇ ਪੱਗ ਬੰਨ੍ਹ ਕੇ ਥੋੜ੍ਹੀ ਬਹੁਤੀ ਇਹਨਾਂ ਨੇ ਕਮਾਈ ਕੀਤੀ ਹੈ ਨਾ, ਤਾਂ ਉਹ ਆਪਣੇ ਘਰ ਲਈ ਕੀਤੀ ਹੈ। ਪੱਗ ਬੰਨ੍ਹ ਕੇ ਕੋਈ ਸਿੱਖੀ ਦਾ ਪ੍ਰਚਾਰ ਨਹੀਂ ਹੈਗਾ, ਕੋਈ ਪੰਜਾਬੀ ਸੱਭਿਆਚਾਰ ਦਾ, ਕਲਚਰ ਦਾ ਕੋਈ ਜਾਣੀ ਕਿ ਵਧੀਆ ਗੱਲ ਨਹੀਂ ਹੈਗੀ। ਇਹ ਆਪਣੇ ਘਰ ਲਈ ਜੋ ਕੁਝ ਕਰਦੇ ਆ। ਪਰ ਜਿਹੜੀ ਆਹ ਇਹਨੇ ਬਕਵਾਸ ਕੀਤੀ ਹੈ ਨਾ ਗੁਲਾਬ ਸਿੱਧੂ ਨੇ, ਇਹਦੇ ਛਿੱਤਰ ਵੀ ਪੈਣੇ ਚਾਹੀਦੇ, ਪਰਚਾ ਹੋਣਾ ਚਾਹੀਦਾ, ਇਕੱਲੇ ਤੇ ਨਹੀਂ, ਰਾਈਟਰ ਤੇ ਵੀ ਹੋਣਾ ਚਾਹੀਦਾ। ਔਰ ਜਿੰਨੇ ਪਿੰਡ ਦੇ ਸਰਪੰਚ ਨੇ, ਉਹਨਾਂ ਨੂੰ ਵੀ ਥੋੜ੍ਹੀ ਜਿਹੀ ਬੇਨਤੀ ਹੈ ਵੀ ਯਾਰ ਮਾੜੀ ਮੋਟੀ ਗੌਰ ਕਰ ਲਿਆ ਕਰੋ। ਹੁਣ ਸਰਪੰਚ ਥੋੜ੍ਹਾ ਜਿਹਾ ਕਿਉਂ ਬੋਲਣ ਲੱਗਿਆ? ਕਿਉਂਕਿ ਜਦੋਂ ਸੱਥ ਵਿੱਚ ਲੰਘਦੇ ਹੋਣਗੇ, ਉਦੋਂ ਲੋਕ ਟਿੱਚਰਾਂ ਕਰਦੇ ਆ ਵੀ ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ। ਸਰਪੰਚ ਦੇਖਦਾ ਹੋਊਗਾ, ਜਦੋਂ ਅਗਲਾ ਮੂਹਰੋਂ ਮਾੜਾ ਜਿਹਾ ਤਿੜਕਦਾ ਹੋਊ ਸਰਪੰਚ ਵੀ ਕਿਵੇਂ ਕੁੱਟ ਦੇਂਗਾ, ਅਗਲਾ ਕਹਿੰਦਾ ਮੈਂ ਥੋੜ੍ਹੀ ਕਹਿਣਾ, ਉਹ ਤਾਂ ਗਾਣਾ ਗਾਇਆ, ਅਗਲਾ ਇਦਾਂ ਕਹਿ ਦਿੰਦਾ। ਯਾਨੀ ਕਿ ਛਿੱਤਰਾਂ ਦੀ ਘਾਟ ਹੈ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਸਰਪੰਚਾਂ ਨੂੰ ਬੇਨਤੀ ਹੈ ਵੀ ਇਹੋ ਜਿਹੀਆਂ ਕਤੀੜਾਂ ਨੂੰ ਕੰਟਰੋਲ ਕਰ ਲਓ। ਜ਼ਿਮੀਂਦਾਰ ਭਰਾ ਜਿਹੜੇ ਖੇਤੀ ਕਰਨ ਵਾਲੇ ਨੇ ਨਾ, ਖੇਤੀ ਕਰਨ ਵਾਲੇ, ਕੰਮ ਕਾਰ ਕਰਨ ਵਾਲੇ ਇੰਨੇ ਫੁਕਰੇ ਨਹੀਂ ਹੁੰਦੇ, ਪਰ ਇਹ ਫੁਕਰੇ ਲਗੌੜ ਕੰਜਰ ਕਲਾਕਾਰਾਂ ਨੇ ਜਲੂਸ ਕੱਢਤਾ ਜੱਟ ਬਰਾਦਰੀ ਦਾ ਵੀ ਤੇ ਜ਼ਿਮੀਂਦਾਰ ਭਰਾਵਾਂ ਦਾ ਵੀ। ਬੇਨਤੀ ਹੈ, ਇਹੋ ਜਿਹੀਆਂ ਕਤੀੜਾਂ ਦੇ ਛਿੱਤਰ ਫੇਰ ਲਓ, ਕੰਟਰੋਲ ਕਰ ਲਓ, ਤੇ ਨਹੀਂ ਇਹ ਖਮਿਆਜੇ ਨਾ ਆਉਣ ਵਾਲੇ ਸਮੇਂ ਦੇ ਵਿੱਚ ਭੁਗਤਣੇ ਪੈਣਗੇ। ਇਹ ਤਾਂ ਫੁਕਰੇ ਲੋਕ ਨੇ, ਇਹਨਾਂ ਨੇ ਆਪਣੀ ਮਸ਼ਹੂਰੀ ਲਈ ਇਹ ਸਭ ਕੁਝ ਕਰਨਾ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।